ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਜੈਤੋ, ਜਿਲ੍ਹਾ ਫ਼ਰੀਦਕੋਟ, ਤਹਿਸੀਲ ਵੀ ਦੋਸਤੋ ਜੈਤੋ ਹੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਪੰਜਾਬ ਵਾਲੀ ਜਰਸੀ ਵੱਛੀ ਦਿਖਾਉਣੀ ਆ। ਪਹਿਲੇ ਸੂਏ ਬਾਈ ਜੀ ਹੁਣੇ ਕਹਿੰਦੇ ਤਿਆਰੀਆਂ 'ਚ ਹੀ ਆ, ਚੰਗੇ ਥਣ ਹਵਾਨੇ ਵਾਲੀ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲੇ ਸੂਏ ਵੱਛੀ ਆ। ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ 3 ਤੋਂ 4 ਦਿਨ ਲੈ ਜੂ। ਸ਼ੈਗਰ ਦੰਦ ਬਾਈ ਜੀ ਹੋਣੇ ਕਹਿੰਦੇ ਮਾੜੇ ਮਾੜੇ ਵੱਛੀ ਨੇ ਚੱਕੇ ਆ। ਮਾਂ ਦਾ ਦੁੱਧ ਬਾਈ ਜੀ ਹੋਣੇ ਕਹਿੰਦੇ 30 ਕਿਲੋ ਦਾ, ਤੇ ਆਪ ਬਾਈ ਜੀ ਹੋਣੇ ਕਹਿੰਦੇ ਵੱਛੀ 20 ਕਿਲੋ ਦੁੱਧ ਬੜੇ ਆਰਾਮ ਨਾਲ ਚਵਾ ਜੂ। ਥਣ ਸੋਹਣੇ ਦੋਸਤੋ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ।
ਦੋਸਤੋ, ਵੱਛੀ ਦੇ ਲੇਵੇ 'ਚ ਭਲਾਂ ਇਸ ਕਰਕੇ ਲੱਗਦਾ ਹੋਊਗਾ ਵੀਡੀਓ ਦੇ ਵਿੱਚ ਕਿ ਇੱਕ ਸਾਈਡ ਥੋੜ੍ਹੀ ਜਿਹੀ ਭਾਰੀ ਰੱਖਦੀ ਆ, ਪਰ ਬਾਈ ਜੀ ਹੁਣੇ ਕਹਿੰਦੇ ਨਹੀਂ, ਭਲਾਂ ਕਰਕੇ ਲੱਗਦੀ ਆ।
ਹਵਾਨੇ ਦੋਸਤੋ ਵਲ ਢਿੱਲ ਹਜੇ ਕਾਫੀ ਪਈ ਆ। ਵੱਛੀ ਨੇ ਤਿੰਨਾਂ ਚਾਰਾਂ ਦਿਨਾਂ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਥਣ ਸੋਹਣੇ ਦੋਸਤੋ, ਚਾਰੇ ਥਣ ਨੁੱਕਰਾਂ 'ਚ ਲੱਗੇ ਹੋਏ, ਫੋੜ ਛਾਂਗ ਭੋਰਾ ਨਹੀਂ। ਥਣ ਦੋਸਤੋ ਸੋਹਣੇ ਆ, ਕੱਦ ਕਾਠ ਚੰਗਾ ਦੋਸਤੋ, ਪਿੱਠ ਪੂੜਾ ਚੰਗਾ ਚੌੜਾ ਦੋਸਤੋ। ਵੱਛੀ ਪੂਰੀ ਸੋਹਣੀ ਆ, ਕੱਦ ਕਾਠ ਵੱਡਾ, ਪੰਜਾਬ ਵਾਲੀ ਜਰਸੀ ਦੋਸਤੋ। ਦੁੱਧ ਬਾਈ ਕਹਿੰਦਾ 20 ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਚਾਰਾਂ ਥਣਾਂ ਸੇਮ ਹੀ ਸਾਈਜ਼ ਆ ਦੋਸਤੋ, ਫੋੜ ਛਾਂਗ ਭੋਰਾ ਨਹੀਂ। ਰੇਟ ਬਾਈ ਨੇ ਰੱਖਿਆ ਹੋਇਆ 70,000 ਰੁਪਈਆ, ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।